ਪੁੱਤ ਤੂੰ ਗਿਆ ਤੁਰ ਗਿਆ, ਇੱਕ ਵਾਰ ਤਾਂ ਤੂੰ ਆ ਗਿਆ ਦੇ ਪੁੱਤ ਉੱਠ ਕੇ। ਪੁੱਤ ਮੈਨੂੰ ਉੱਠ ਕੇ ਤਾਂ ਲਗਾ ਦੇ ਪੁੱਤ, ਮੇਰੇ ਤਾਂ ਪੇਕਿਆਂ ਦੀ ਨਿਸ਼ਾਨੀ ਹੋਈ ਮਿਟ ਗਿਆ ਪੁੱਤ ਤੂੰ। ਹਾਏ, ਮੈਂ ਨਿਸ਼ਾਨੀ ਨੂੰ ਲਾਡਾਂ ਨਾਲ ਪਾਲਿਆ ਦੀ, ਮੇਰਾ ਤਾਂ ਭਾਈ ਦੀ ਦਾਤੀ ਵਿੱਚ।
ਇਹ ਆਪ ਨਹੀਂ ਮੰਗਿਆ ਵੀਰ ਜੀ, ਇਹਨੂੰ ਮਾਰਿਆ।
ਬਹੁਤ ਸਿਆਣਾ ਮੁੰਡਾ ਸੀ ਵੀਰੇ।
ਤੇ ਨਿਸ਼ਾਨੀ ਦੀ ਭਰਾ ਭਰਾ ਭਰਜਾਈ ਦੀ। ਸਾਡੇ ਅੱਜ ਪੇਕਿਆਂ ਦਾ ਘਰ ਉੱਜੜ ਗਿਆ। ਅਸੀਂ ਦੇਖ ਦੇਖ ਜਿਉਂਦੇ ਦੀ ਵੀ ਸਾਡਾ ਭਤੀਜਾ।
ਇੱਕ ਦਿਨ ਪਹਿਲਾਂ
ਇੱਕ ਦਿਨ ਪਹਿਲਾਂ ਕੀ ਕਹਿੰਦਾ ਸੀ?
ਕਹਿੰਦਾ ਭੂਆ ਜੀ ਮੈਂ ਠੀਕ ਠਾਕ ਆ, ਕੰਮ ਤੇ ਆ, ਮੈਂ ਸ਼ਾਮੇ ਕਰਦਾ ਭੂਆ ਜੀ। ਫਿਰ ਮੈਂ ਸ਼ਾਮ ਉਡੀਕਦੀ ਰਹੀ, ਮੈਸੇਜ ਭੇਜਿਆ, ਮੈਸੇਜ ਦਾ ਜਵਾਬ ਨਾ ਦਿੱਤਾ। ਬਸ ਜਦੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਰੋਜ਼ ਫੋਨ ਕਰਦਾ ਸੀ, ਵੀਡੀਓ ਕਾਲ ਤੇ ਰੋਜ਼ ਹੱਸਦਾ ਹੀ ਗੱਲ ਕਰਦਾ ਸੀ। ਕਦੇ ਉਦਾਸੀ ਤਾਂ ਮੈਨੂੰ ਦੱਸੀ ਨੀ।
ਇੰਨਾ
ਤੇ ਭੂਆ ਤੇਰਾ ਵੀਜ਼ਾ ਹਰਲੀਨ ਦਾ ਲਾਉ ਸੱਦੂ, ਅਗਲੇ ਸਾਲ ਮੈਂ ਆਊਂਗਾ ਭੂਆ।
ਇੰਨਾ ਲਾਇਕ ਜਵਾਕ, ਇੰਨਾ ਸਿਆਣਾ ਜਵਾਕ, ਇੰਨਾ ਮੈਂ
ਵਿੱਚ ਕਹਿ ਕਹਿ ਰਹੇ ਸੀ, ਕਹਿੰਦੇ ਵੀ ਹੁਣ ਆਉਣਾ ਸੀਗਾ, ਵਿਆਹ ਦੀ ਗੱਲ ਚੱਲ ਰਹੀ ਸੀ, ਵਿਆਹ ਕਰਨਾ ਸੀ।
ਨਹੀਂ ਜੀ, ਵਿਆਹ ਦੀ ਕੋਈ ਨਹੀਂ, ਵਿਆਹ ਤਾਂ ਦੋ ਸਾਲ ਕਹਿੰਦਾ ਸੀ ਮੈਂ ਕਰਾਉਣਾ ਨਹੀਂ ਭੂਆ, ਜਿੰਨਾ ਚਿਰ ਮੈਂ ਪੀਆਰ ਨਹੀਂ ਹੁੰਦਾ। ਸਿਆਣਾ ਸਮਝਦਾਰ ਸੀ ਮੇਰਾ ਪੁੱਤ, ਪੜ੍ਹਾਈ ਚ ਸਿਆਣਾ ਰਹਿੰਦਾ। ਮੈਨੂੰ ਪਤਾ ਮੇਰੇ ਕੋਲ ਪੜ੍ਹਿਆ, ਮੇਰਾ ਜਿਗਰ ਦਾ ਟੋਟਾ ਸੀ। ਮੈਂ ਬਾਰਾਂ ਪੜ੍ਹਾ ਕੇ ਉਹਨੂੰ ਸਭ ਕੁਝ ਕਰਿਆ ਉਹਦਾ।
ਚੱਕ ਕੇ
ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ, ਮੈਂ ਤੋਰਿਆ, ਹਾਏ, ਮੈਂ ਤੋਰਿਆ ਮੇਰਾ ਪੁੱਤ, ਮੈਨੂੰ ਪਤਾ ਕਿਵੇਂ ਤੋਰਿਆ। ਪੁੱਤ ਤੂੰ ਗਿਆ ਤੁਰ ਗਿਆ, ਇੱਕ ਵਾਰ ਤਾਂ ਤੂੰ ਆ ਗਿਆ ਦੇ ਪੁੱਤ ਉੱਠ ਕੇ। ਪੁੱਤ ਮੈਨੂੰ ਉੱਠ ਕੇ ਤਾਂ ਲਗਾ ਦੇ ਪੁੱਤ।
ਮੇਰੇ ਤਾਂ ਪੇਕਿਆਂ ਦੀ ਨਿਸ਼ਾਨੀ ਹੋਈ ਮਿਟ ਗਿਆ ਪੁੱਤ ਤੂੰ। ਹਾਏ, ਮੈਂ ਨਿਸ਼ਾਨੀ ਨੂੰ ਲਾਡਾਂ ਨਾਲ ਪਾਲਿਆ ਦੀ, ਮੇਰਾ ਤਾਂ ਭਾਈ ਦੀ ਦਾਤੀ ਵਿੱਚ।
ਉਹ ਸਹਾਰੇ ਸਹਾਰੇ ਚ ਵਧੀਆ ਪੜ ਗਿਆ, ਵਧੀਆ ਬਾਰਾਂ ਚੌਦਾਂ ਕਰਕੇ ਬਾਹਰੇ ਵਗ ਗਿਆ।
ਹੂੰ
ਢਾਈ ਸਾਲ ਹੋ ਗਏ ਬਾਹਰ ਗਏ ਨੂੰ, ਹੁਣ ਪਤਾ ਨਹੀਂ ਬਸ ਕੀ ਵਾਪਰਿਆ ਕੀ ਨਹੀਂ, ਕੁਛ ਨਹੀਂ, ਰੱਬ ਹੀ ਜਾਣਦਾ ਜੋ ਹੋਇਆ।
ਇਹ ਆਪ ਨਹੀਂ ਮੁੱਕਿਆ ਵੀਰ ਜੀ, ਇਹਨੂੰ ਮਾਰਿਆ ਗਿਆ।
ਹੂੰ
ਬਹੁਤ ਸਿਆਣਾ ਮੁੰਡਾ ਸੀ ਵੀਰੇ, ਕੋਈ
ਹੂੰ
ਸਾਨੂੰ ਪਤਾ ਤੇ ਆਪਦੇ ਬੱਚੇ ਦਾ,
ਚੀਜ਼ ਨਹੀਂ ਸੀ ਮੰਗਦਾ।
ਹੂੰ ਜਿਵੇਂ ਕਹਿ ਰਹੇ ਸੀ ਪਰੇਸ਼ਾਨੀ ਸੀ, ਕੋਈ ਕਹਿ ਰਿਹਾ ਸੀ ਪਰੇਸ਼ਾਨੀ।
ਇਹ ਆਪ ਨਹੀਂ ਮੁੱਕਿਆ। ਕੋਈ ਪਰੇਸ਼ਾਨੀ ਨਹੀਂ ਸੀ,
ਹੂੰ ਤੁਹਾਨੂੰ ਕੀ ਲੱਗਦਾ ਵੀ ਕੀ ਤੁਹਾਡੇ ਨਾਲ ਗੱਲ ਹੋਈ, ਕੋਈ ਦੁੱਖ ਦੱਸਿਆ ਕੋਈ?
ਕੋਈ ਦੁੱਖ ਨਹੀਂ ਸੀ ਦੱਸਿਆ, ਵਧੀਆ ਗੱਲਾਂ ਮਾਰਦਾ ਹੁੰਦਾ ਸੀ ਸਾਡੇ ਨਾਲ।
ਹੂੰ
ਜੇ ਵੀਰੇ ਦੁੱਖ ਹੁੰਦਾ ਦੱਸਦਾ ਜਵਾਕ ਵੀ ਮੈਂ ਵਾਪਸ ਆਉਣਾ।
ਹੂੰ ਕੀ ਕਾਰਨ ਲੱਗਦਾ ਜੀ ਕੀ ਹੋ ਗਿਆ, ਕੀ ਹੋਇਆ?
ਕਾਰਨ ਤਾਂ ਹੁਣ ਕੁਛ ਨਹੀਂ ਕਹਿ ਸਕਦੇ, ਜਾਂ ਇਹਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਜੋ ਬੱਚੇ ਨਾਲ ਬਣੀ।
ਮਤਲਬ ਜਿਵੇਂ ਕਹਿ ਰਹੇ ਪਰੇਸ਼ਾਨੀ ਤੀ ਕੋਈ ਇਸ ਤਰ੍ਹਾਂ ਦੀ ਵੀ ਆਪਦੇ ਆਪ ਕਰਿਆ, ਉਹ ਮਤਲਬ ਲੱਗਦਾ ਨਹੀਂ ਸੀ।
ਨਹੀਂ ਵੀਰੇ, ਉੱਡੇ ਕੁ ਗੇਟ ਦੇ ਨਾਲ ਫਾਹਾ ਲੈ ਨਹੀਂ ਸਕਦਾ, ਤੁਸੀਂ ਆਪ ਹੀ ਸਿਆਣੇ।
ਲੱਗਦੀ ਨਹੀਂ ਉਧਰ ਇਹੋ ਜਿਹੀ ਕੋਈ ਚੀਜ਼ ਹੀ ਨਹੀਂ ਵੀ ਜਿਹਨਾਂ ਨਾਲ ਗਲ ਫਲਾਹ ਲਈ।
ਕੀ ਕਹੋਗੇ ਸਰਕਾਰਾਂ ਨੂੰ ਉਹਨਾਂ ਨੂੰ ਵੀ ਅਹ, ਇਹਦੀ ਜਾਂਚ ਹੋਣੀ ਚਾਹੀਦੀ ਹੈ?
ਜਾਂਚ ਕੀਤੀ ਜਾਵੇ। ਹਾਂਜੀ, ਸਾਡੇ ਤੇ ਹੀ ਨਿਸ਼ਾਨੀ ਦੀ ਭਰਾ ਭਰਾ ਭਰਜਾਈ ਦੀ, ਸਾਡੇ
ਹੂੰ
ਵੀਰੇ ਤਰੱਕੀ ਦੇ ਮਾਰਿਆਂ ਨੇ,
ਅੱਜ ਪੇਕਿਆਂ ਦਾ ਘਰ ਉੱਜੜ ਗਿਆ।
ਤਰੱਕੀ ਦੇ ਮਾਰੇ ਬੱਚਿਆਂ ਨੂੰ ਉੱਧਰ ਭੇਜਦੇ ਨੇ, ਮਜਬੂਰੀਆਂ ਦੇ ਮਾਰਿਆਂ।
ਹੂੰ
ਅਸੀਂ ਦੇਖ ਦੇਖ ਜਿਉਂਦੇ ਦੀ ਵੀ ਸਾਡਾ ਭਤੀਜਾ।
ਪਰ ਉੱਧਰ ਇਹੀ ਜ਼ਿਆਦਾ ਮੁੰਡਿਆਂ ਨਾਲ ਹੋਣ ਲੱਗ ਗਿਆ।
ਲਗਾਤਾਰ ਮੁੰਡੇ ਤੇ ਕਿੰਨੇ ਡੈਥਾਂ ਆ ਗਈਆਂ ਨਾ।
ਲਗਾਤਾਰ ਮੁੰਡਿਆਂ ਤੇ ਡੈਥਾਂ ਤੇ ਡੈਥਾਂ ਹੋਈ ਜਾ ਰਹੀਆਂ ਨੇ, ਪਰ ਉੱਧਰਲੀਆਂ ਸਰਕਾਰਾਂ ਪਤਾ ਨਹੀਂ ਕੀ ਕਰਦੀਆਂ ਨੇ ਕੀ ਨਹੀਂ ਕਰਦੀਆਂ।
ਹੂੰ
ਕਦੇ ਅਲਮਾਰੀ ਨਾਲ ਕਹਿ ਦਿੰਦੇ ਨੇ, ਕਦੇ ਗੇਟ ਨਾਲ ਕਹਿ ਦਿੰਦੇ ਨੇ, ਇਹੋ ਜਿਹੀ ਕੋਈ ਉੱਧਰ ਚੀਜ਼ ਨਹੀਂ ਹੈਗੀ।
ਹੂੰ
ਇੱਕ ਮੁੰਡੇ ਦਾ ਕੱਦ ਬਹੁਤ ਕਾਫੀ ਸੀਗਾ, ਇਹ ਗਲ ਫਲਾਹਾ ਨਹੀਂ ਲੈ ਸਕਦਾ।
ਹੂੰ ਪੜ੍ਹਾਈ ਦਾ ਕੋਈ ਕਾਰਨ ਤਾਂ ਨਹੀਂ ਸੀ ਪੜ੍ਹਾਈ ਦਾ?
ਕੋਈ ਕੋਈ ਪੜ੍ਹਾਈ ਦਾ ਕਾਰਨ ਨਹੀਂ ਸੀ,
ਵੀਰੇ ਅੱਠ ਬੈਂਡ ਲੈ ਕੇ ਬੱਚਾ ਪਾਸ ਹੋਇਆ ਇੱਧਰੋਂ ਉੱਧਰ ਜਾ
ਹੂੰ
ਪੜ੍ਹਾਈ ਨੂੰ ਬਹੁਤ ਹੁਸ਼ਿਆਰ ਸੀਗਾ,
ਕੇ,
ਹੂੰ
ਫਸਟ ਆਉਂਦਾ ਸੀ ਹਰੇਕ ਕਲਾਸ 'ਚ।
ਪਰ ਮੁੰਡੇ ਦੇ ਮਨ 'ਚ ਸੀ ਮੈਂ ਤਰੱਕੀ ਕਰੂੰਗਾ, ਮੈਂ ਕੋਠੀ ਪਾਊਂਗਾ ਇੱਧਰ ਆ ਕੇ, ਮੈਂ ਕਾਮਯਾਬ ਹੋਊਂਗਾ, ਪਰ ਇਹੋ ਜਿਹਾ ਹੈ ਨਹੀਂ ਵੀ ਇਹ ਆਪਦੇ ਆਪ ਸੁਸਾਈਡ ਕੀਤਾ ਹੋਊਗਾ ਇਹਨੇ।
ਹੂੰ ਮਾਂ-ਬਾਪ ਨੂੰ ਬਹੁਤ ਯਾਦ ਕਰਦਾ ਸੀ।
ਹਾਂ, ਬਹੁਤ ਪਿਆਰ ਕਰਦੇ ਮਾਂ ਪਿਓ।
ਹਾਂਜੀ, ਮਾਂ ਬਾਪ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਸੀ।
ਨਾਂ ਵੀ ਲਿਖਾਇਆ ਸੀ ਕਹਿੰਦੇ ਬਾਂਹ ਤੇ।
ਹਾਂਜੀ, ਆਇਆ ਹੋਇਆ ਸੀ।
ਦੋਵਾਂ ਬਾਹਾਂ ਤੇ ਮੰਮੀ ਡੈਡੀ ਦਾ ਨਾਂ ਲਿਖਾਇਆ।
ਹਰ ਰੋਜ਼ ਨਾ ਡੈੱਡ ਬੋਡੀਆਂ ਪੰਜਾਬ ਚ ਆ ਰਹੀਆਂ ਨੇ, ਬਾਹਰ ਭਾਰਤ ਤੋਂ ਬਾਹਰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਆ ਰਹੀਆਂ ਨੇ।
ਹੂੰ
ਮਾਂ ਬਾਪ ਬੱਚਿਆਂ ਨੂੰ ਆਪਦਿਆਂ ਨੂੰ ਤਰੱਕੀਆਂ ਲਈ ਬਾਹਰ ਭੇਜਦੇ ਨੇ ਪੈਸਾ ਲਾ ਕੇ,
ਅੱਜ ਸਾਡਾ ਵੀ ਰਹੇ ਸਾਰਾ ਕੁਛ ਖਤਮ ਹੋ ਗਿਆ।
ਪਰ ਸਾਡੀਆਂ ਲੋਥਾਂ ਹੀ ਬੱਚਿਆਂ ਦੀਆਂ ਉੱਧਰੋਂ ਆ ਰਹੀਆਂ ਨੇ।
ਹਰਮਨ ਦੇ ਨਾਲ ਪੜ੍ਹਿਆ ਹੋਇਆ ਸਕੂਲ ਤੋਂ ਲੈ ਕੇ, ਜਦੋਂ ਤੋਂ ਉਹ ਸਰਵਿਸਕਾਰੀ ਚ ਆਇਆ ਸੀਗਾ, ਬਾਰ੍ਹਵੀਂ ਤੱਕ ਨਾਲ ਹੀ ਸੀਗੇ। ਅਤੇ ਉਸ ਤੋਂ ਬਾਅਦ ਵੀ ਗੱਲਾਂ ਹੁੰਦੀਆਂ ਰਹੀਆਂ ਕਿ ਬਾਹਰ ਕਿਵੇਂ ਹੈ। ਕਹਿੰਦਾ ਹੈ ਕਿ ਔਖਾ ਤਾਂ ਹੈਗਾ, ਡਬਲ ਸ਼ਿਫਟ ਲਾ ਕੇ ਗਿਆ ਉਹ ਤਾਂ, ਕਿ ਪਹਿਲਾਂ ਪਹਿਲਾਂ ਡਬਲ ਸ਼ਿਫਟ ਲਾਈਆਂ ਨੇ ਕਈ ਉਹਨੇ, ਕਿ ਸਕੂਲ ਦੀ ਟਿਊਸ਼ਨਾਂ ਫੀਸਾਂ ਉੱਥੇ ਦੀਆਂ, ਕਾਲਜ ਦੀ ਫੀਸਾਂ ਕੱਢੀਆਂ ਨੇ ਉਹਨਾਂ ਨੇ ਪਹਿਲਾਂ ਤਾਂ। ਉਸ ਤੋਂ ਬਾਅਦ ਸੁਭਾਅ ਬੜਾ ਹੀ ਵਧੀਆ ਸੀਗਾ ਜੀ, ਹੱਸਦਾ ਖੇਡਦਾ ਰਹਿੰਦਾ ਸੀ ਸਾਡੇ ਨਾਲ ਤਾਂ। ਉਸ ਤੋਂ ਬਾਅਦ ਵੀ ਕਾਫੀ ਟਾਈਮ ਗੱਲਾਂ ਹੁੰਦੀਆਂ, ਉਦੋਂ ਵੀ ਹੱਸ ਕੇ ਗੱਲ ਕਰਦੇ ਹਮੇਸ਼ਾ।
ਜਦੋਂ ਉੱਧਰੋਂ ਬਾਹਰੋਂ ਗੱਲ ਕਰਦੇ, ਸਟ੍ਰੈਸ ਦੀ ਦਿਮਾਗ ਤੇ ਕੋਈ ਸਟ੍ਰੈਸ ਦੀ ਕਹਿੰਦੇ ਕੋਈ ਔਖਾ ਦਾ?
ਔਖਾ ਤਾਂ ਹਰੇਕ ਨੂੰ ਹੀ ਹੁੰਦਾ, ਹੁਣ ਸਟ੍ਰੈਸ ਦਾ ਕਿਹਨੂੰ ਨਹੀਂ ਹੈਗਾ, ਉਰੇ ਵੀ ਨਹੀਂ ਹੈਗਾ। ਉੱਥੇ ਐਂ ਕਿ ਇਕੱਲਾਪਨ ਵੀ ਹੈ ਕੁਛ, ਜ਼ਿੰਮੇਵਾਰੀ ਵੱਧ ਜਾਂਦੀ, ਇਕੱਲੇ ਹੀ ਰਹਿਣਾ ਵਾ ਉੱਥੇ।
ਜ਼ਿੰਮੇਵਾਰੀ ਵੱਧ ਜਾਂਦੀ।
ਅਸੀਂ ਇਕੱਠੇ ਹੀ ਪੜ੍ਹੇ ਹਾਂ ਸ਼ੁਰੂ ਤੋਂ। ਜਿੱਦੇ ਪਹਿਲੇ ਦਿਨ ਆਇਆ ਸਕੂਲ 'ਚ, ਜਦ ਐਸ ਵੀ ਐਮ 'ਚ ਆਇਆ ਸੀਗਾ, ਪਹਿਲਾਂ ਮੇਰੇ ਨਾਲ ਹੀ ਬੈਠਾ ਸੀਗਾ। ਅਸੀਂ ਇਕੱਠੇ ਮਤਲਬ ਵੀ ਰਹੇ ਕਾਫੀ ਦਿਨ, ਮਾਡਲ ਵਗੈਰਾ 'ਚ ਜਾਂਦੇ ਹੁੰਦੇ ਸੀ, ਅਸੀਂ ਇਕੱਠੇ ਬਣਾਉਂਦੇ ਹੁੰਦੇ ਸੀ। ਬਹੁਤ ਸੁਭਾਅ ਇਹਦਾ ਹਸਮੁਖ ਸੀਗਾ, ਹਰੇਕ ਨੂੰ ਦੱਸਦੀ ਇੱਕ ਗੱਲ ਐਸੀ ਸੁਣਾਉਂਦਾ ਸੀਗਾ, ਬੰਦਾ ਹੱਸ ਹੱਸ ਦੂਰਾ ਹੋ ਜਾਂਦਾ ਸੀਗਾ। ਬਹੁਤ ਵਧੀਆ ਨਰਮ ਹੁੰਦਾ ਸੀਗਾ, ਪੜ੍ਹਾਈ 'ਚ ਸਭ ਤੋਂ ਤੇਜ਼ ਸੀਗਾ। ਬਹੁਤ ਜ਼ਿਆਦਾ ਯਾਦ ਕਰਦਾ ਹੁੰਦਾ ਸੀਗਾ ਜੀ ਅਤੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀਗਾ। ਕੈਨੇਡਾ ਜਾਣ ਤੋਂ ਬਾਅਦ ਵੀ ਗੱਲਬਾਤ ਕਰਦਾ ਹੁੰਦਾ ਸੀਗਾ। ਹੱਸ ਕੇ ਗੱਲ ਕਰਨੀ ਜਦ ਵੀ ਕਰਨੀ, ਕੋਈ ਇੱਦਾਂ ਸਟ੍ਰੈਸ ਵਗੈਰਾ ਸ਼ੋਅ ਨਹੀਂ ਕਰਦਾ ਸੀਗਾ। ਐਂ ਕਹਿੰਦਾ ਸੀ ਕੋਈ ਚੱਕਰ ਨਹੀਂ, ਕਹਿੰਦਾ ਕਰ ਲਾਂਗੇ, ਫਿਰ ਕਿ- ਕਿੱਡੀ ਗੱਲ ਹੋ ਗਈ। ਅਤੇ ਉਸ ਤੋਂ ਬਾਅਦ ਜੀ ਮਤਲਬ ਵੀ ਵਧੀਆ ਸੀਗਾ। ਪਤਾ ਨਹੀਂ ਕੀ ਚ- ਚੱਕਰ ਪੈ ਗਿਆ ਜੀ, ਇਹੋ ਜਿਹਾ ਸਟੈਪ ਚੱਕ ਗਿਆ। ਪਰ ਲੱਗਦਾ ਨਹੀਂ ਸੀ।
ਨਹੀਂ, ਬਾਹਰੋਂ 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 ਕਰਦਾ ਸੀ ਫੋਨ ਤੁਹਾਨੂੰ ਹੁੰਦਾ ਸੀ?
ਬਾਹਰੋਂ ਗੱਲ ਹੋਈ ਹੈ ਜੀ ਕਈ ਵਾਰ।
ਕਹਿੰਦਾ ਕੰਮ ਦੇ ਕੰਮ ਦੇ ਔਖਾ ਸੀ?
ਕੰਮ ਵਗੈਰਾ ਕਹਿੰਦਾ ਸੀ ਠੀਕ ਆ, ਕਹਿੰਦਾ ਆਪਣੇ ਤਾਂ ਦੋ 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 ਜੋਬਾਂ ਲੱਗ ਗਈਆਂ, ਕਹਿੰਦਾ ਮੈਨੇਜਰ ਲੱਗ ਗਏ ਆਪਾਂ, ਵਧੀਆ ਕੰਮ ਚੱਲਦਾ ਆਪਣਾ। ਪਤਾ ਨਹੀਂ ਕੀ ਚੱਕਰ ਪੈ ਗਿਆ, ਇੰਨਾ ਸਟ੍ਰੈਸ ਲੈ ਗਿਆ ਤੇ ਕਹਿ ਨਹੀਂ ਸਕਦੇ ਜੀ ਕੁਛ ਵੀ, ਜੋ ਇੰਨਾ ਸਟ੍ਰੈਸ ਲੈ ਗਿਆ।
ਮੇਰੇ ਕਲਾਸਮੇਟ ਸੀ, ਨਾਲੇ ਸੁਭਾਅ ਵੀ ਪੂਰਾ ਉਹਦਾ ਹਸਮੁਖ ਸੀ, ਸਭ ਨੂੰ ਹਸਾਉਂਦਾ ਰਹਿੰਦਾ ਸੀ ਕਲਾਸ 'ਚ ਹੁੰਦੇ ਨਾ, ਨਾਲੇ ਪੜ੍ਹਾਈ 'ਚ ਵੀ ਅੱਗੇ, ਨਾਲੇ ਐਂ ਵੀ ਨਹੀਂ ਕਿ ਬਸ ਜਮਾਂ ਹੀ ਕਿਤਾਬੀ ਕੀੜਾ, ਪੜ੍ਹਦਾ ਹੀ ਵਧੀਆ, ਹਸਾਉਂਦਾ ਰਹਿੰਦਾ ਸੀ। ਨਾਲੇ ਉਹ ਆਹ ਸਟੈਪ ਉਹਨੇ ਕਿਵੇਂ ਚੱਕ ਲਿਆ, ਹੈਰਾਨੀ ਹੋਈ ਹੈ ਜੀ ਵੀ ਉਹ ਉਹਦੇ ਵਰਗਾ ਕਿਵੇਂ ਕਰ ਸਕਦਾ।